ਤੁਮਰੀ ਕਿਰਪਾ ਮਹਿ
ਸੂਖ ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ।
ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨ।
ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੁ ਨਾਨਕ ਸਭ
ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਸਰਬ ਸਾਧ ਸੰਗਤ।
ਸਰ, ਅੱਜ BMC centre ਦੇ ਉਦਘਾਟਨ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੰਡਿਆਲਾ ਗੁਰੂ ਜਿਹੜਾ ਸ਼ਹਿਰ ਆ, ਇਹ ਬਿਲਕੁਲ GT road ਦੇ ਉੱਪਰ ਵਸਿਆ ਹੋਇਆ। ਇੱਥੋਂ ਹਾਰਡਲੀ 15-16 ਕਿਲੋਮੀਟਰ ਅੰਮ੍ਰਿਤਸਰ, ਜਿਹੜਾ ਪਵਿੱਤਰ ਸ਼ਹਿਰ ਆ, ਉਹ ਸ਼ੁਰੂ ਹੋ ਜਾਂਦਾ ਹੈ। ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਸਿਹਤ ਸੇਵਾਵਾਂ ਨੇ, ਉਹਨਾਂ ਦੀ ਕਾਫੀ ਜਿਹੜੀ ਆ ਉਹ ਘਾਟ ਪਾਈ ਜਾ ਰਹੀ ਸੀਗੀ, ਮੁਸ਼ਕਲ ਆ ਇੱਥੇ। ਸੋ ਅੱਜ ਇੱਥੇ BMC ਭੰਡਾਰੀ multi speciality centre ਜਿਹੜਾ ਉਹ ਖੋਲ੍ਹਿਆ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਵਿਕਾਸ ਭੰਡਾਰੀ ਜੀ, ਜਿਹੜੇ ਕਿ ਇਸ ਇਲਾਕੇ ਦੇ ਵਿੱਚ ਮੇਰਾ ਖਿਆਲ ਹਰ ਬੱਚੇ ਦੀ ਜ਼ਬਾਨ 'ਤੇ ਇਹਨਾਂ ਦਾ ਨਾਮ ਹੋਊਗਾ। ਬੜੇ ਲੰਬੇ ਸਮੇਂ ਤੋਂ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਇਹ ਆਪਣਾ ਯੋਗਦਾਨ ਜਿਹੜਾ ਹੈ ਉਹ ਪਾ ਰਹੇ ਨੇ। ਅਸੀਂ ਵੀ, ਮੈਂ ਪੋਲੀਟਿਕਸ 'ਚ ਆਉਣ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੂੰ ਮਿਲਿਆ, ਬਹੁਤ ਵਾਰੀ ਦੇਖਿਆ, ਬੜੀ ਸੇਵਾ ਭਾਵਨਾ ਇਹਨਾਂ ਦੇ ਵਿੱਚ ਹੈਗੀ ਆ। ਮਾਤਾ ਕੌਲਾਂ ਹੋਸਪਿਟਲ ਵੀ ਜਾਂਦੇ ਨੇ, ਉੱਥੇ ਵੀ ਚੈਰਿਟੀ ਦੇ ਕੰਮ ਵੀ ਜਿਹੜੇ ਨੇ ਬਹੁਤ ਕਰਦੇ ਨੇ। ਸੋ ਇਹਨਾਂ ਨੇ ਅੱਜ BMC centre ਜਿਹੜਾ, ਜਿਹਦੇ ਵਿੱਚ ਤਿੰਨ OT ਨੇ ਔਰ 40 ਬੈੱਡਡ ਹੋਸਪਿਟਲ ਜਿਹੜਾ, ਉਹਦੀ ਅੱਜ ਸ਼ੁਰੂਆਤ ਕੀਤੀ ਆ। ਮੈਂ ਸਮਝਦਾ ਜੰਡਿਆਲਾ ਗੁਰੂ ਤੇ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ, ਉਹਨਾਂ ਨੂੰ ਕਾਫੀ ਇਹਦਾ ਜਿਹੜਾ ਆ ਉਹ ਫਾਇਦਾ ਹੋਊਗਾ। ਔਰ ਡਾਕਟਰ ਸਾਹਿਬ ਆਪ ਆਰਥੋ ਦੇ ਜਿਹੜੇ ਨੇ ਸਪੈਸ਼ਲਿਸਟ ਨੇ। ਜੇ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਆਰਥੋ ਦੇ ਖੇਤਰ ਦੇ ਵਿੱਚ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜਾ ਹੋਸਪਿਟਲ ਆ ਸਾਡੇ ਇਲਾਕੇ ਵਾਸਤੇ, ਸਾਡੇ ਲੋਕਾਂ ਵਾਸਤੇ ਔਰ ਖਾਸ ਤੌਰ 'ਤੇ ਜਿਹੜੇ ਜਨਰਲ ਪਬਲਿਕ ਆ, ਗਰੀਬ ਲੋਕਾਂ ਵਾਸਤੇ ਵੀ ਇਹ ਜ਼ਰੂਰ ਇੱਥੇ ਜਿਹੜਾ ਆ ਉਹ ਉਹਨਾਂ ਨੂੰ ਬਣਦੀਆਂ ਸਹੂਲਤਾਂ ਜਿਹੜੀਆਂ ਨੇ ਉਹ ਦੇਣਗੇ। ਸੋ ਮੇਰੇ ਵੱਲੋਂ ਡਾਕਟਰ ਸਾਹਿਬ ਨੂੰ ਅੱਜ ਢੇਰ ਸਾਰੀਆਂ ਸ਼ੁਭਕਾਮਨਾਵਾਂ ਕਿ ਇਸ ਤਰ੍ਹਾਂ ਹੀ ਮਾਨਵਤਾ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ, ਇਸ ਤਰ੍ਹਾਂ ਹੀ ਅੱਗੇ ਵੱਧਦੇ ਰਹਿਣ ਔਰ ਪਰਮਾਤਮਾ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਲੰਬੀ ਉਮਰ ਬਖਸ਼ੇ, ਚੰਗੀ ਸਿਹਤ ਬਖਸ਼ੇ, ਤਾਂ ਕਿ ਇਹ ਜਿਹੜੇ ਨੇ ਉਹ ਡਟ ਕੇ ਇਲਾਕੇ ਦੀ ਸੇਵਾ ਦੇ ਵਿੱਚ ਲੱਗੇ ਰਹਿਣ।
ਅੱਜ ਦੁਸਹਿਰਾ ਵੀ ਹੈਗਾ ਜੀ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੁਸਹਿਰੇ ਦਾ ਤਿਉਹਾਰ ਆਪਾਂ ਸਭ ਨੂੰ ਪਤਾ ਹੈ ਕਿ ਜਿਹੜੀ ਆ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਜਿਹੜਾ ਇਹ ਤਿਉਹਾਰ ਆ। ਅੱਜ ਸਾਡੇ ਇੱਥੇ ਵੀ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਵੀ ਦੁਸਹਿਰਾ ਗਰਾਊਂਡ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਹਰ ਵਾਰੀ ਦੁਸਹਿਰਾ ਜਿਹੜਾ ਆ ਉਹ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ। ਇਸ ਵਾਰੀ ਵੀ ਮਨਾਇਆ ਜਾ ਰਿਹਾ। ਸ਼ਾਮ ਨੂੰ 5-6 ਵਜੇ ਦੇ ਕਰੀਬ ਉੱਥੇ ਇੱਕ ਬਹੁਤ ਸਾਡੇ ਜੰਡਿਆਲੇ ਦੇ ਲੋਕ ਔਰ ਆਸ ਪਾਸ ਦੇ ਲੋਕ ਜਿਹੜੇ ਨੇ ਉੱਥੇ ਪਹੁੰਚਦੇ ਨੇ। ਪਰ ਮੈਂ ਇੱਥੇ ਇਸ ਤਿਉਹਾਰ ਦੇ ਮੌਕੇ ਇਹੀ ਕਹੂੰਗਾ ਕਿ ਸਾਨੂੰ ਆਪਣੀਆਂ ਜਿੰਨੀਆਂ ਕੋਈ ਗਲਤ ਗੱਲਾਂ ਨੇ ਜਾਂ ਜਿਹੜੇ ਸਾਡੇ ਕੋਈ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਮਜ਼ੋਰੀਆਂ ਨੇ, ਜਿਹੜੀਆਂ ਕਮਜ਼ੋਰੀਆਂ ਆਪਾਂ ਆਪਣੇ ਅੰਦਰ ਵੀ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਔਰ ਜਿਹੜੀਆਂ ਚੰਗੀਆਂ ਗੱਲਾਂ ਨੇ, ਮੋਰਲ ਐਥੀਕਲ ਵੈਲਿਊਜ਼ ਜਿਹੜੀਆਂ ਨੇ, ਉਹਨਾਂ ਨੂੰ ਅਪਣਾਉਂਦੇ ਹੋਏ ਸਾਨੂੰ ਆਪਣੀਆਂ ਜਿਹੜੀਆਂ ਬੁਰੀਆਂ ਆਦਤਾਂ ਨੇ ਉਹਨਾਂ ਨੂੰ ਛੱਡ ਕੇ ਨੇਕੀ ਵੱਲ ਜਿਹੜਾ ਉਹ ਅੱਗੇ ਵਧਣਾ ਚਾਹੀਦਾ।
ਡਾਕਟਰ ਸਾਹਿਬ, ਅੱਜ ਇੱਥੇ BMC hospital ਖੋਲ੍ਹਿਆ ਗਿਆ ਵਾ, ਕੀ ਕੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਪ੍ਰਗਟ ਕਰਦਾ। ਤੁਹਾਡੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਅੱਜ ਮੇਰੇ ਹਸਪਤਾਲ ਦੀ ਓਪਨਿੰਗ ਦੇ ਵਿੱਚ ਸ਼ਾਮਿਲ ਹੋਏ। ਮੈਂ ਪਿਛਲੇ 20 ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਸਿਹਤ ਸੇਵਾਵਾਂ ਦੇ ਸੰਬੰਧ ਵਿੱਚ ਜੁੜਿਆ ਹੋਇਆ। ਆਪਦੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਦਾ ਹਾਂ ਕਿ ਕਿਸੇ ਵੀ ਮਰੀਜ਼ ਦਾ ਇਲਾਜ ਆਪਣੀ ਜਿੰਨੀ ਮੇਰੇ 'ਚ ਕੈਪੇਬਿਲਿਟੀ ਹੈ, ਓਨਾ ਮੈਂ ਪੂਰਾ ਉਹਦੇ 'ਤੇ ਉਤਰਨ ਦੀ ਕੋਸ਼ਿਸ਼ ਕਰਦਾ ਹਾਂ। ਬਹੁਤ ਦੇਰ ਤੋਂ ਮੇਰੀ ਇੱਛਾ ਸੀ ਕਿ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਇੱਕ ਮਾਡਰਨ ਸਹੂਲਤਾਂ ਨਾਲ ਲੈਸ ਇੱਕ ਹਸਪਤਾਲ ਦਿੱਤਾ ਜਾਵੇ। ਉਹ ਅੱਜ ਅਸੀਂ ਉਸ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਵਿੱਚ ਸਾਡੇ ਕੋਲ ਬਿਲਕੁਲ ਲੇਟੈਸਟ ਫੈਸਿਲਿਟੀ ਦੇ ਨਾਲ 10 ਬੈੱਡ ਦੇ ਕਰੀਬ ਸਾਡੇ ਕੋਲ ICU ਦੀ ਫੈਸਿਲਿਟੀ ਹੈ, 4 ਬੈੱਡ ਦੀ ਸਾਡੀ ਐਮਰਜੈਂਸੀ ਹੈ। ਟੋਟਲ ਜੇ ਮੈਂ ਗੱਲ ਕਰਾਂ ਤਾਂ ਸਾਡਾ 40 ਬੈੱਡ ਦਾ ਹਸਪੀਟਲ ਹੈ, ਜਿਹਦੇ ਵਿੱਚ ਤਿੰਨ ਆਧੁਨਿਕ ਪੂਰੇ ਮਾਡੂਲਰ OT ਜਿਹਨਾਂ ਨੂੰ ਕਹਿੰਦੇ ਆ, ਤਿੰਨ ਆਪਰੇਸ਼ਨ ਥੀਏਟਰ ਹੈ ਸਾਡੇ, ਜਿਹਦੇ ਵਿੱਚ ਇਨਫੈਕਸ਼ਨ ਦਾ ਜਿਹੜਾ ਖਤਰਾ ਹੈ ਉਹ ਲਗਭਗ ਜ਼ੀਰੋ ਹੈ, ਲਗਭਗ ਜ਼ੀਰੋ। ਬਾਕੀ ਤਾਂ ਪਰਮਾਤਮਾ ਨੇ ਮਿਹਰ ਕਰਨੀ ਹੋਵੇ ਤਾਂ ਫੇਰ ਹੀ ਸਭ ਕੁਝ ਕਾਮਯਾਬ ਹੁੰਦਾ, ਬਟ ਸਾਡੇ ਵੱਲੋਂ ਜੋ ਅਸੀਂ ਕਹਿ ਲਓ ਵੀ ਪ੍ਰੀਕੋਸ਼ਨਸ ਲੈ ਸਕਦੇ ਹਾਂ, ਉਹ ਅਸੀਂ ਹਰ ਤਰ੍ਹਾਂ ਦੀ ਪ੍ਰੀਕੋਸ਼ਨ ਲੈ ਕੇ ਇਹ ਆਪਣੇ ਆਪਰੇਸ਼ਨ ਥੀਏਟਰ ਤਿਆਰ ਕੀਤੇ ਆ, ਤਾਂ ਜੋ ਇਸ ਇਲਾਕੇ ਦੇ ਮਰੀਜ਼ਾਂ ਨੂੰ ਆਪਦੇ ਵੱਲੋਂ ਪੂਰੀਆਂ ਸਹੂਲਤਾਂ ਅਤੇ ਪੂਰੀ ਚੰਗੀ ਤਰ੍ਹਾਂ ਸੇਵਾਵਾਂ ਦੇ ਸਕੀਏ।
ਸਰ, ਜੰਡਿਆਲੇ ਵਿੱਚ ਭੰਡਾਰੀ ਹਸਪਤਾਲ ਬਹੁਤ ਨਾਂ ਚੱਲਿਆ, ਬਹੁਤ ਨਾਂ ਬਣਿਆ ਹੈ ਜੀ। ਤੁਸੀਂ ਸੁਣਿਆ ਜੀ ਗਰੀਬਾਂ ਦਾ ਵੀ ਬੜਾ ਤੁਸੀਂ ਧਿਆਨ ਰੱਖਦੇ ਜੀ।
ਇਹ ਤਾਂ ਇਸ ਦੇ ਬਾਰੇ ਤਾਂ ਜ਼ਿਆਦਾ ਪਬਲਿਕ ਹੀ ਕਹਿ ਸਕਦੀ ਹੈ, ਮੈਂ ਆਪਣੇ ਮੂੰਹ ਤੋਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ। ਇਹ ਤਾਂ ਪਬਲਿਕ ਦੀ ਇੱਕ ਪਰਸੈਪਸ਼ਨ ਹੈ, ਇਹ ਤੁਸੀਂ ਜ਼ਿਆਦਾ ਵਧੀਆ ਜੱਜ ਕਰ ਸਕਦੇ ਹੋ ਕਿ ਮੈਂ ਕਰਦਾ ਜਾਂ ਨਹੀਂ ਕਰਦਾ। ਪਰ ਮੇਰੇ ਵੱਲੋਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਕਿਸੇ ਦਾ ਜ਼ਰੂਰਤ ਤੋਂ ਜ਼ਿਆਦਾ ਜਾਂ ਨਜਾਇਜ਼ ਖਰਚਾ ਨਾ ਕਰਾਇਆ ਜਾਵੇ।
ਅੱਜ ਹੀ ਦੁਸਹਿਰਾ ਵਾ, ਅੱਜ ਹੀ ਇਹ ਮਹੂਰਤ ਹੈਗਾ ਜੀ, ਕੀ ਕਹਿਣਾ ਚਾਹੋਗੇ?
ਦੁਸਹਿਰੇ 'ਤੇ ਲੋਕਾਂ ਨੂੰ ਦੁਸਹਿਰੇ ਦੀ ਬਹੁਤ ਬਹੁਤ ਵਧਾਈ। ਮੈਂ ਉਮੀਦ ਕਰਦਾ ਵੀ ਮੇਰੇ ਅੰਦਰ, ਆਪਦੇ ਅੰਦਰ ਜਿਹੜੀਆਂ ਕੋਈ ਬੁਰਾਈਆਂ, ਮੈਂ ਉਹਨਾਂ ਤੋਂ ਜਿੱਤ ਪਾ ਸਕਾਂ ਅਤੇ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਆਪਣੇ ਅੰਦਰ ਜਿਹੜੀਆਂ ਬੁਰਾਈਆਂ ਉਸ 'ਤੇ ਜਿੱਤ ਪਾਉਣ ਦੀ ਕੋਸ਼ਿਸ਼ ਕਰਨ। ਧੰਨਵਾਦ।